ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬੈਂਗਣ ਦਾ ਭੜਤਾ। ਤੁਸੀਂ ਬੈਂਗਣ ਦਾ ਭੜਤਾ ਜਾਂ ਤਾਂ ਬੈਂਗਣ ਉਬਾਲ ਕੇ ਬਣਾਇਆ ਹੋਵੇਗਾ ਜਾਂ ਬੈਂਗਣ ਨੂੰ ਤਵੇ ਗੈਸ ਉੱਪਰ ਭੁੰਨ ਕੇ ਅੱਗ ਦੀ ਆਂਚ 'ਤੇ, ਪਰ ਅੱਜ ਆਪਾਂ ਤੁਹਾਨੂੰ ਨਵੇਂ ਤਰੀਕੇ ਨਾਲ ਬੈਂਗਣ ਦਾ ਭੜਤਾ ਬਣਾਉਣਾ ਸਿਖਾਵਾਂਗੇ। ਉਸ ਲਈ ਆਪਾਂ ਬੈਂਗਣ ਲਏ ਨੇ, ਇਸ ਨੂੰ ਆਪਾਂ ਛਿੱਲ ਲੈਣਾ ਹੈ, ਐਦਾਂ ਛਿੱਲ ਕੇ ਰੱਖ ਲੈਣੇ ਆ। ਚੰਗੀ ਤਰ੍ਹਾਂ ਧੋ ਕੇ ਉਸ ਤੋਂ ਬਾਅਦ ਛਿੱਲਣੇ ਇਹਨਾਂ ਨੂੰ ਆਪਾਂ। ਆਪਾਂ ਬੈਂਗਣ ਨੂੰ ਇੱਦਾਂ ਬਰੀਕ ਬਰੀਕ ਕੱਟ ਲੈਣਾ ਹੈ ਤੇ ਹੁਣ ਆਪਾਂ ਇੱਕ ਕੜਾਹੀ ਵਿੱਚ ਬਿਲਕੁਲ ਥੋੜ੍ਹਾ ਜਿਹਾ ਤੇਲ ਪਾ ਕੇ ਇਸ ਨੂੰ ਢੱਕਣ ਢੱਕ ਕੇ ਪਕਾਵਾਂਗੇ ਤਾਂ ਕਿ ਇਹ ਬਿਲਕੁਲ ਸੌਫਟ ਹੋ ਜਾਣ। ਆਪਾਂ ਇੱਕ ਚਮਚਾ ਹੀ ਸਰ੍ਹੋਂ ਦਾ ਤੇਲ ਇਸ ਵਿੱਚ ਪਾਇਆ ਹੈ। ਬਸ ਇਸ ਨਾਲ ਆਪਾਂ ਕੜਾਹੀ ਨੂੰ ਗਰੀਸ ਹੀ ਕਰਨਾ ਹੈ ਤੇ ਇਸ ਵਿੱਚ ਬੈਂਗਣ ਪਾ ਕੇ ਜਦੋਂ ਤੇਲ ਆਪਣਾ ਗਰਮ ਹੋ ਗਿਆ, ਢੱਕ ਕੇ ਪਕਾਵਾਂਗੇ। ਤੁਸੀਂ ਇੱਦਾਂ ਭੜਤਾ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਇੱਦਾਂ ਵੀ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਇਸ ਵਿੱਚ ਕੱਟੇ ਹੋਏ ਬਰੀਕ ਬੈਂਗਣ ਪਾ ਦਿੱਤੇ ਨੇ। ਇਸ ਨੂੰ ਇੱਕ ਵਾਰੀ ਹਲਕਾ ਜਿਹਾ ਚਲਾਵਾਂਗੇ ਤੇ ਢੱਕ ਕੇ ਪਕਾਵਾਂਗੇ। ਇਸ ਨੂੰ ਬਿਲਕੁਲ ਮੀਡੀਅਮ ਤੋਂ ਸਲੋ ਆਂਚ ਤੇ ਢੱਕ ਕੇ ਪਕਾਉਣਾ ਹੈਗਾ। ਇੱਕ ਵਾਰੀ ਆਪਾਂ ਢੱਕਣ ਖੋਲ੍ਹ ਕੇ ਚੈੱਕ ਕਰ ਲਾਂਗੇ ਇਹਨਾਂ ਨੂੰ ਤੇ ਜਿਹੜੀ ਗੈਸ ਦੀ ਆਂਚ ਆ ਬਿਲਕੁਲ ਸਲੋ ਕਰ ਦਾਂਗੇ। ਇਹ ਪਹਿਲਾਂ ਨਾਲੋਂ ਸੌਫਟ ਹੋ ਚੁੱਕੇ ਨੇ। ਇਸ ਨੂੰ ਫਿਰ 4 ਤੋਂ 5 ਮਿੰਟ ਇੱਦਾਂ ਢੱਕ ਕੇ ਪਕਾਵਾਂਗੇ। ਆਪਣਾ ਬੈਂਗਣ ਬਿਲਕੁਲ ਗਲ ਕੇ ਸੌਫਟ ਹੋ ਚੁੱਕਿਆ ਹੈ, ਤੁਸੀਂ ਦੇਖ ਹੀ ਸਕਦੇ ਹੋ। ਆਪਾਂ ਨੂੰ ਲਗਭਗ 10 ਮਿੰਟ ਲੱਗੇ ਨੇ, 7 ਤੋਂ 10 ਮਿੰਟ ਲੱਗੇ ਨੇ। ਭੜਥਾ ਬਣਾਉਣ ਲਈ ਆਪਾਂ ਲਏ ਨੇ 3 ਵੱਡੇ ਸਾਈਜ਼ ਦੇ ਪਿਆਜ਼, ਇਹਨਾਂ ਨੂੰ ਆਪਾਂ ਇੱਦਾਂ ਲੰਬਾ ਕੱਟ ਲਿਆ ਏ। ਅਦਰਕ ਦਾ 2 ਇੰਚ ਟੁਕੜਾ ਲਿਆ ਸੀ, ਇਸ ਨੂੰ ਵੀ ਆਪਾਂ ਬਰੀਕ ਕੱਟ ਲਿਆ ਛਿੱਲ ਕੇ। 2 ਹਰੀਆਂ ਮਿਰਚਾਂ ਲਈਆਂ ਸੀ, ਇਸ ਨੂੰ ਵੀ ਆਪਾਂ ਬਰੀਕ ਕੱਟ ਲਿਆ ਏ। ਇੱਕ ਟਮਾਟਰ ਲਿਆ ਸੀ, ਇਸ ਨੂੰ ਵੀ ਬਰੀਕ ਕੱਟ ਲਿਆ ਏ। ਤੁਸੀਂ ਲਸਣ ਵੀ ਲੈ ਸਕਦੇ ਹੋ। ਹੁਣ ਇਸ ਦਾ ਆਪਾਂ ਤੜਕਾ ਲਗਾਵਾਂਗੇ। ਇਸ ਨੂੰ ਬਣਾਉਣ ਲਈ ਆਪਾਂ ਸਰ੍ਹੋਂ ਦਾ ਤੇਲ ਲਿਆ ਇੱਕ ਕੜਛੀ। ਤੁਸੀਂ ਵੀ ਸਰ੍ਹੋਂ ਦੇ ਤੇਲ ਵਿੱਚ ਹੀ ਬਣਾਇਓ, ਕਿਉਂਕਿ ਸਰ੍ਹੋਂ ਦੇ ਤੇਲ ਵਿੱਚ ਹੀ ਇਸ ਦੇ ਫਲੇਵਰ ਜ਼ਿਆਦਾ ਵਧੀਆ ਆਉਂਦੇ ਨੇ। ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਇਸ ਵਿੱਚ ਥੋੜ੍ਹਾ ਜਿਹਾ ਜੀਰਾ, ਥੋੜ੍ਹੀ ਜਿਹੀ ਅਜਵਾਇਣ, ਥੋੜ੍ਹੀ ਜਿਹੀ ਰਾਈ, ਥੋੜ੍ਹੀ ਜਿਹੀ ਹਿੰਗ ਐਡ ਕਰਾਂਗੇ।
ਇਹਨਾਂ ਸਾਰਿਆਂ ਨੂੰ ਐਡ ਕਰਨ ਤੋਂ ਬਾਅਦ ਪਿਆਜ਼ ਪਾ ਕੇ ਭੁੰਨਾਂਗੇ। ਪਿਆਜ਼, ਅਦਰਕ ਤੇ ਹਰੀਆਂ ਮਿਰਚਾਂ ਐਡ ਕਰਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਪਕਾਵਾਂਗੇ। ਪਿਆਜ਼ ਆਪਣੇ ਗੋਲਡਨ ਬਰਾਊਨ ਹੋ ਚੁੱਕੇ ਨੇ ਭੁੱਜ ਕੇ। ਹੁਣ ਇਸ ਵਿੱਚ ਟਮਾਟਰ ਐਡ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਭੁੱਜਾਂਗੇ, ਭੁੰਨ ਲਵਾਂਗੇ। ਇਸ ਨੂੰ ਥੋੜਾ ਢੱਕ ਕੇ ਸੌਫਟ ਕਰਾਂਗੇ ਟਮਾਟਰਾਂ ਨੂੰ, ਤਾਂ ਕਿ ਚੰਗੀ ਤਰ੍ਹਾਂ ਪੱਕ ਜਾਣ। ਟਮਾਟਰ ਆਪਣੇ ਸੌਫਟ ਹੋ ਚੁੱਕੇ ਨੇ। ਇੱਦਾਂ ਬਿਲਕੁਲ ਸੌਫਟ ਹੋ ਕੇ ਇਹਨਾਂ ਦੀ ਜੋ ਉੱਪਰਲੀ ਸਕਿਨ ਉਹ ਲਹਿਣ ਲੱਗ ਪਈ ਹੈ। ਹੁਣ ਇਸ ਵਿੱਚ ਜੋ ਆਪਾਂ ਬੈਂਗਣਾਂ ਨੂੰ ਭੁੱਜਿਆ ਸੀ, ਉਸ ਨੂੰ ਐਡ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਹੁਣ ਇਸ ਵਿੱਚ ਨਮਕ ਮਿਰਚ ਆਪਾਂ ਸਵਾਦ ਅਨੁਸਾਰ ਪਾਵਾਂਗੇ। ਉਸ ਲਈ ਆਪਾਂ ਸਭ ਤੋਂ ਪਹਿਲਾਂ ਲਿਆ ਹੈ ਨਮਕ, ਇਸ ਨੂੰ ਐਡ ਕਰਾਂਗੇ। ਇਹ ਤੁਸੀਂ ਸਵਾਦ ਅਨੁਸਾਰ ਪਾਉਣਾ ਹੈ। ਲਾਲ ਮਿਰਚ ਪਾਊਡਰ ਲਿਆ ਹੈ, ਇਹ ਵੀ ਤੁਸੀਂ ਆਪਣੇ ਸਵਾਦ ਅਨੁਸਾਰ ਲੈ ਸਕਦੇ ਹੋ। ਹਲਦੀ ਪਾਊਡਰ ਲਿਆ ਹੈ, ਗਰਮ ਮਸਾਲਾ ਲਿਆ ਹੈ। ਇਸ ਵਿੱਚ ਹੀ ਆਪਣਾ ਧਨੀਆ ਪਾਊਡਰ ਮਿਕਸ ਕੀਤਾ ਹੋਇਆ ਹੈ, ਇਸ ਨੂੰ ਵੀ ਐਡ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਆਪਾਂ ਲਏ ਨੇ ਅਨੀਅਨ ਸਪਰਿੰਗ, ਉਸ ਦੇ ਆਪਾਂ ਸਪਰਿੰਗਸ ਨੂੰ ਕੱਟ ਲਿਆ ਏ ਤੇ ਥੋੜਾ ਜਿਹਾ ਧਨੀਆ ਲਿਆ, ਇਸ ਨੂੰ ਵੀ ਆਪਾਂ ਬਰੀਕ ਕੱਟ ਲਿਆ ਵਾਸ਼ ਕਰਕੇ। ਇਸ ਨੂੰ ਹੁਣ ਐਡ ਕਰਾਂਗੇ। ਆਪਣਾ ਬੈਂਗਣ ਦਾ ਭੜਥਾ ਬਣ ਕੇ ਤਿਆਰ ਹੈ। ਗੈਸ ਨੂੰ ਬੰਦ ਕਰ ਦਾਂਗੇ ਤੇ 2 ਮਿੰਟ ਢੱਕ ਕੇ ਪਕਾਵਾਂਗੇ।
ਆਪਣਾ ਬੈਂਗਣ ਦਾ ਭੜਥਾ ਬਣ ਕੇ ਤਿਆਰ ਹੈ। ਜੇ ਤੁਹਾਨੂੰ ਇਦਾਂ ਦੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ friends. Thank you for watching.